ਚਲੋ ਇਹ ਤੋਂ ਅੱਗੇ ਵਧੀਏ ਜਨਾਬ। ਅੱਜ ਪੰਜਾਬ ਦਾ ਦੋ ਰੋਜ਼ਾ ਵਿਧਾਨ ਸਭਾ ਸੈਸ਼ਨ ਤੇ ਰੋ ਦੋ ਰੋਜ਼ਾ ਵਿਧਾਨ ਸਭਾ ਸੈਸ਼ਨ ਹੰਗਾਮੇਦਾਰ। ਹੰਗਾਮਾ ਵਿਧਾਨ ਸਭਾ ਦੇ ਸੈਸ਼ਨ ਸ਼ੁਰੂ ਹੋਣ ਤੋਂ ਪਹਿਲਾਂ ਵਿਧਾਨ ਸਭਾ ਦੀ ਇਮਾਰਤ ਦੇ ਬਾਹਰ ਹੀ ਸ਼ੁਰੂ ਹੋ ਜਾਂਦਾ ਹੈ, ਜਦੋਂ ਵਿਰੋਧੀ ਧਿਰ ਦੇ ਲੀਡਰ ਪ੍ਰਤਾਪ ਸਿੰਘ ਬਾਜਵਾ ਦਮ ਭਰਦੇ ਆ ਕਿ ਤੀਹ ਛੱਡੋ, ਬੱਤੀ ਤੇਤੀ ਐਮਐਲਏ ਸਾਡੇ ਸੰਪਰਕ 'ਚ ਹੈ। ਕਿਸੇ ਸਮੇਂ ਪ੍ਰਤਾਪ ਬਾਜਵਾ ਇਹ ਦਮ ਭਰਦਿਆਂ ਹੋਏ ਇਹ ਦਿਖਾਉਣਾ ਚਾਹੁੰਦੇ ਸੀ ਕਿ ਆਮ ਆਦਮੀ ਪਾਰਟੀ ਦੇ ਐਮਐਲਏ ਸਾਡੇ ਕੰਨੀ ਹੈ, ਤੇ ਉਸ ਸਮੇਂ ਵਿਰੋਧੀ ਧਿਰਾਂ ਜਾਂ ਹੋਰ ਦਲ ਜਾਂ ਖੁਦ ਆਮ ਆਦਮੀ ਪਾਰਟੀ ਜਾਂ ਬੀਜੇਪੀ ਵਾਲੇ ਇਹ ਕਹਿ ਰਹੇ ਸੀ ਕਿ ਲੈ ਕਾਂਗਰਸ ਸਰਕਾਰ ਕਿਵੇਂ ਬਣਾਊਗੀ ਫਿਰ, ਕੀ ਹੈਗੇ ਨੇ ਤਾਂ ਤੋੜ ਲਓ, ਸਰਕਾਰ ਬਣਾ ਕੇ ਦੇਖ ਲਓ। ਪਰ ਹੁਣ ਪ੍ਰਤਾਪ ਬਾਜਵਾ ਕੀ ਪਲਟ ਰਹੇ ਨੇ ਆਪਣੀ ਗੱਲ ਤੋਂ, ਕਿ ਉਹ ਨਵੇਂ ਦਾਅਵੇ ਕਰ ਰਹੇ ਨੇ, ਜਾਂ ਉਹਨਾਂ ਨੂੰ ਸਮਝ ਆ ਗਈ ਕਿ ਤੀਹ ਬੱਤੀ ਕਹਿ ਕੇ ਮੈਂ ਕੀ ਸਾਬਤ ਕਰਨਾ ਚਾਹੁੰਦਾ, ਜੇ ਆ ਵੀ ਗਏ ਤਾਂ ਮੈਂ ਸਰਕਾਰ ਕਿਵੇਂ ਬਣਾਊਂਗਾ। ਦੂਸਰੇ ਪਾਸੇ ਇਹ ਸਾਰੀ ਪ੍ਰਕਿਰਿਆ ਦੇ ਦਰਮਿਆਨ ਜਿਹੜਾ ਪਹਿਲੂ ਵਾਚਣਯੋਗ ਹੈ ਉਹ ਹੈ ਜੀ ਪ੍ਰਤਾਪ ਸਿੰਘ ਬਾਜਵਾ ਕਹਿੰਦੇ ਕਿ ਅਗਲੀ ਵਾਰ ਸਾਡੇ ਕੋਲ ਬੁਕਿੰਗ ਕਰਾ ਰਹੇ ਨੇ। ਮਤਲਬ ਪ੍ਰਤਾਪ ਬਾਜਵਾ ਇਹ ਕਹਿਣ ਦੀ ਕੋਸ਼ਿਸ਼ ਕਰ ਰਹੇ ਨੇ ਕਿ ਅਗਲੀ ਵਾਰ ਸਰਕਾਰ ਸਾਡੀ ਆਉਣੀ ਆ, ਤੇ ਇਸ ਲਈ ਆਮ ਆਦਮੀ ਪਾਰਟੀ ਦੇ ਜਿਹੜੇ ਮੌਜੂਦਾ ਐਮਐਲਏ ਨੇ ਉਹ ਅਗਲੀ ਵਾਰ ਕਾਂਗਰਸ ਦੀ ਟਿਕਟ ਤੇ ਚੋਣ ਲੜਨਗੇ। ਇੱਕ ਪਾਸੇ ਰਾਣਾ ਗੁਰਜੀਤ ਸਿੰਘ ਹੋਰੀ ਕਿਸਾਨੀ ਮਸਲੇ ਦੇ ਉੱਤੇ ਮੈਦਾਨ 'ਚ ਨਿੱਤਰ ਆਏ ਨੇ। ਉਹਨਾਂ ਨੇ ਮੱਕੀ ਤੇ ਐਮਐਸਪੀ ਦੇਣ ਦੀ ਗੱਲ, ਮਾਲਵੇ 'ਚ ਵੱਡਾ ਰੈਲੀ ਨੂਮਾ ਕਿਸਾਨੀ ਫੰਕਸ਼ਨ ਕਰਨ ਦੇ ਹਵਾਲੇ ਨਾਲ, ਉਧਰ ਮੇਰਾ ਪੰਜਾਬੀ ਕਿਸਾਨੀ ਮਸਲੇ ਨੂੰ ਕੇਂਦਰਿਤ ਰੱਖਿਆ, ਉਧਰ ਕਿਸਾਨੀ ਧਰਨਾ ਵੀ ਚੱਲ ਰਿਹਾ, ਉਧਰ ਕੇਂਦਰ ਸਰਕਾਰ ਨਾਲ ਗੱਲਬਾਤ ਵੀ ਚੱਲ ਰਹੀ ਹੈ। ਇਹ ਸਾਰੀ ਪ੍ਰਕਿਰਿਆ ਦੇ ਵਿੱਚ ਕਾਂਗਰਸੀ ਲੀਡਰ ਆਪਣੇ ਆਪ ਨੂੰ ਮੁੱਖ ਮੰਤਰੀ ਚਿਹਰਿਆਂ ਵਜੋਂ ਵੀ ਪੇਸ਼ ਕਰ ਰਹੇ ਨੇ। ਉਹਨਾਂ 'ਚ ਪ੍ਰਧਾਨ ਬਣਨ ਦੀ ਦੌੜ ਵੀ ਤੇਜ਼ ਹੋ ਗਈ ਹੈ। ਰਾਜਾ ਵੜਿੰਗ ਆਪਣੀ ਪ੍ਰਧਾਨਗੀ ਬਚਾ ਕੇ ਰੱਖਣਾ ਚਾਹੁੰਦੇ ਨੇ, ਪ੍ਰਤਾਪ ਬਾਜਵਾ ਪ੍ਰਧਾਨਗੀ ਤਾਂ ਕੀ ਮੁੱਖ ਮੰਤਰੀ ਦਾ ਚਿਹਰਾ ਵੀ ਬਣਨਾ ਚਾਹੁੰਦੇ ਨੇ। ਰਾਣਾ ਗੁਰਜੀਤ ਸਿੰਘ ਵੀ ਇਸੇ ਕਤਾਰ 'ਚ ਸ਼ਾਮਲ ਨੇ, ਉਹ ਪ੍ਰਧਾਨਗੀ ਦੌੜ ਤੇ ਨੇ, ਪਤਾ ਕਿ ਜੇ ਪ੍ਰਧਾਨ ਬਣੂਗਾ ਤਾਂ ਮੈਂ ਦਾਅਵੇਦਾਰ ਵੀ ਬਣੂੰਗਾ। ਇੱਥੋਂ ਤੱਕ ਕਿ ਐਮਪੀ ਹੈ ਨਾ ਸੁਖਜਿੰਦਰ ਰੰਧਾਵਾ ਵੀ ਸਭ ਨੂੰ ਪਤਾ ਦੌੜ 'ਚ ਨੇ, ਤੇ ਮੁਲਾਕਾਤ ਪ੍ਰਗਟ ਸਿੰਘ ਦੀ ਵੀ ਹੋ ਚੁੱਕੀ ਹੈ ਪਾਰਟੀ ਦੇ ਆਗੂ ਰਾਹੁਲ ਗਾਂਧੀ ਨਾਲ। ਸੋ ਇਸ ਲਈ ਇਹ ਸਾਰੀ ਪ੍ਰਕਿਰਿਆ ਦੇ ਵਿੱਚ ਪ੍ਰਤਾਪ ਬਾਜਵਾ ਨੇ ਅੱਜ ਵਿਧਾਨ ਸਭਾ ਦੇ ਇਸ ਦੋ ਰੋਜ਼ਾ ਸੈਸ਼ਨ ਦੇ ਦਰਮਿਆਨ ਸ਼ੁਰੂ ਹੋਣ ਤੋਂ ਪਹਿਲਾਂ ਬੂਹੇ ਤੇ ਖੜ੍ਹ ਕੇ ਇਹ ਦਮ ਭਰਿਆ ਕਿ ਬੱਤੀ ਤੇਤੀ ਆਮ ਆਦਮੀ ਪਾਰਟੀ ਦੇ ਐਮਐਲਏ ਮੇਰੇ ਸੰਪਰਕ 'ਚ ਨੇ, ਤੇ ਜੀ ਇਹ ਜਿਵੇਂ ਦਿਲਜੀਤ ਦੋਸਾਂਝ ਦੇ ਸ਼ੋਆਂ ਦੀ ਐਡਵਾਂਸ ਬੁਕਿੰਗ ਹੁੰਦੀ ਹੈ ਨਾ, ਉਵੇਂ ਟਿਕਟਾਂ ਦੀ ਸਾਡੇ ਕੋਲ ਐਡਵਾਂਸ ਬੁਕਿੰਗ ਕਰ ਰਹੇ ਨੇ ਕਿ ਅਗਲੀ ਵਾਰ ਟਿਕਟ ਸਾਨੂੰ ਤੁਸੀਂ ਦੇ ਦਿਓ ਜੀ। ਹੁਣ ਇਹ ਕੀ ਦਬਾਅ ਦੀ ਰਾਜਨੀਤੀ ਹੈ? ਇਹ ਦਬਾਅ ਵਿਰੋਧੀ ਧਿਰ ਵੱਲੋਂ, ਮਤਲਬ ਪ੍ਰਤਾਪ ਬਾਜਵਾ ਵੱਲੋਂ ਆਮ ਆਦਮੀ ਪਾਰਟੀ ਤੇ ਵੀ ਤੇ ਆਪਣੀ ਧਿਰ ਤੇ ਵੀ ਪਾਇਆ ਜਾ ਰਿਹਾ ਕਿ ਮੈਂ ਹੀ ਲੀਡਰਾਂ, ਦੇਖੋ ਮੇਰੇ ਕੋਲ ਇੰਨੇ ਲੀਡਰ ਹੈਗੇ, ਪਹਿਲਾਂ ਹੀ ਇੰਨੀਆਂ ਟਿਕਟਾਂ ਹੈਗੀਆਂ ਮੇਰੇ ਕੋਲ, ਇਹ ਕਹਿਣ ਦੀ ਕੋਸ਼ਿਸ਼ ਹੈ। ਜੋ ਵੀ ਹੋਵੇ, ਪਰ ਜਨਾਬ ਖੇਲਾ ਅੰਦਰ ਵੀ ਹੋਇਆ। ਚਲੋ ਸਭ ਤੋਂ ਪਹਿਲਾਂ ਸਵਾਲ ਤਾਂ ਇਸ ਮਸਲੇ ਤੇ ਆਇਆ ਕਿ ਭਾਈ ਦੋ ਰੋਜ਼ਾ ਵਿਸ਼ੇਸ਼ ਇਜਲਾਸ ਕਿਸ ਗੱਲ ਲਈ?
ਠੀਕ ਹੈ, ਹੋ ਸਕਦਾ ਕਿ ਜਿਹੜਾ ਕੇਂਦਰ ਨੇ ਖੇਤੀ ਖਰੜਾ ਭੇਜਿਆ, ਜਦੋਂ ਤੱਕ ਪ੍ਰੋਗਰਾਮ ਤੁਸੀਂ ਦੇਖੋ ਤਦ ਤੱਕ ਜਾਂ ਸਵੇਰ ਨੂੰ, ਕੱਲ੍ਹ ਨੂੰ, ਦੂਸਰੇ ਅਗਲੇ ਦਿਨ ਉਸ ਮਸਲੇ ਨੂੰ ਰੱਦ ਕਰਨ ਦਾ ਫੈਸਲਾ ਆ ਜਾਵੇ। ਵੈਸੇ ਚਿੱਠੀ ਪੱਤਰੀ ਤਾਂ ਰੱਦ ਕਰ ਚੁੱਕੇ ਨੇ, ਪਰ ਹਕੀਕਤ 'ਚ ਜਿਹੜਾ ਸੈਸ਼ਨ ਦੇ ਰਾਹੀਂ ਕਾਨੂੰਨੀ ਤੌਰ ਤੇ ਉਹਨੂੰ ਮਾਨਤਾ ਦੇ ਕੇ ਕਿ ਪੂਰੇ ਪੰਜਾਬ ਵੱਲੋਂ ਇਹ ਰੱਦ ਆ, ਉਹ ਪ੍ਰਕਿਰਿਆ ਜੇ ਹੋਣੀ ਹੈ। ਸੋ ਇਸ ਲਈ ਹੋ ਸਕਦਾ ਕਿ ਜੇ ਲੰਮਾ ਚੱਲ ਗਿਆ ਸੈਸ਼ਨ ਤਾਂ ਫਿਰ ਅੱਜ ਵੀ ਹੋ ਸਕਦਾ, ਨਹੀਂ ਕੱਲ੍ਹ ਨੂੰ ਤਾਂ ਤੈਅ ਮੰਨਿਆ ਜਾ ਰਿਹਾ ਕਿ ਹੋ ਸਕਦਾ ਉਹ ਬਿੱਲ ਆ ਜਾਵੇ ਜਾਂ ਕੋਈ ਹੋਰ। ਪਰ ਵਿਰੋਧੀ ਧਿਰਾਂ ਸਵਾਲ ਕਰ ਰਹੀਆਂ ਜੀ ਕਿ ਦੋ ਰੋਜ਼ਾ ਸੈਸ਼ਨ ਕਿਉਂ, ਕਿਸ ਇਰਾਦੇ ਨਾਲ? ਤੁਸੀਂ ਤਾਂ ਲੰਬੇ ਸੈਸ਼ਨਾਂ ਦੀਆਂ ਗੱਲਾਂ ਕਰਦੇ ਸੀ ਤੇ ਲੰਬੇ ਸੈਸ਼ਨਾਂ ਦੀਆਂ ਗੱਲਾਂ ਕਰਨ ਵਾਲੇ ਸਰਦ ਰੁੱਤ ਇਜਲਾਸ ਦਾ ਸੈਸ਼ਨ ਹੀ ਖਾ ਗਏ, ਸਰਦ ਰੁੱਤ ਇਜਲਾਸ ਹੋਇਆ ਨਹੀਂ, ਇਹ ਮੁੱਖ ਮੁੱਦਾ ਵੀ ਰਿਹਾ। ਤੇ ਪੰਜਾਬ ਦੇ ਅਮਨ ਕਾਨੂੰਨ ਦੀ ਸਥਿਤੀ, ਆਰਥਿਕ ਸਥਿਤੀ, ਕਿਸਾਨੀ ਮਸਲਾ, ਗੈਂਗਸਟਰਵਾਦ, ਇਹ ਮੁੱਦੇ ਵੀ ਹਾਵੀ ਹੋ ਰਹੇ ਨੇ। ਚਲੋ, ਇਹਦੇ ਨਾਲ ਨਾਲ ਕੁਝ ਸਵਾਲ ਵੀ ਨੇ ਜਿਹੜੇ ਸਰਕਾਰ ਵਾਲੇ ਪਾਸਿਓਂ ਵੀ ਆਏ, ਸਾਹਮਣੇ ਵਾਲੇ ਪਾਸਿਓਂ ਵੀ ਆਏ। ਜਿਵੇਂ ਹਰਮੀਤ ਸਿੰਘ ਪਠਾਨ ਮਾਜਰਾ ਨੇ ਸਵਾਲ ਪੁੱਛਿਆ ਕਿ ਜਨਾਬ, ਪੰਜਾਬ ਦੇ ਸਰਕਾਰੀ ਸਕੂਲਾਂ ਨੂੰ ਕੀ ਬਿਜਲੀ ਮੁਫਤ ਮਿਲਦੀ ਹੈ? ਸਾਡੇ ਬਿਜਲੀ ਮੰਤਰੀ ਜੀ ਹਰਭਜਨ ਸਿੰਘ ਈਟੀਓ ਕਹਿੰਦੇ ਨਹੀਂ, ਅਸੀਂ ਸਰਕਾਰੀ ਸਕੂਲਾਂ ਨੂੰ ਬਿਜਲੀ ਮੁਫਤ ਨਹੀਂ ਦਿੰਦੇ, ਕਿਉਂਕਿ ਸਕੂਲ ਦੀਆਂ ਇਮਾਰਤਾਂ ਨੇ ਸ਼ਾਇਦ ਵੋਟਾਂ ਪਾਉਣ ਨਹੀਂ ਆਉਣੀਆਂ, ਪਰ ਉਹ ਕਹਿੰਦੇ ਬੱਚੇ ਉੱਥੇ ਗਰੀਬਾਂ ਦੇ ਪੜ੍ਹਦੇ ਨੇ, ਇਹ ਉਹ ਬੱਚੇ ਨੇ ਜਿਨ੍ਹਾਂ ਨੇ ਕੈਨੇਡਾ ਅਮਰੀਕਾ ਨਹੀਂ ਜਾਣਾ, ਜਿਨ੍ਹਾਂ ਨੇ ਪੰਜਾਬ ਸਾਂਭਣਾ, ਇਸ ਲਈ ਕਹਿੰਦੇ ਘੱਟੋ ਘੱਟ ਇਹਨਾਂ ਦੀ ਪੜ੍ਹਾਈ ਦੇ ਹਵਾਲੇ ਨਾਲ ਅਸੀਂ ਉੱਥੇ ਬਿਜਲੀ ਮੁਫਤ ਮਿਲਣੀ ਚਾਹੀਦੀ ਹੈ। ਸੋ ਮੰਤਰੀ ਜੀ ਇਹ ਤੋਂ ਪਹਿਲਾਂ ਕਿ ਜਵਾਬ ਦਿੰਦੇ, ਅਮਨ ਅਰੋੜਾ ਜੀ ਵੀ ਖੜ੍ਹੇ ਹੋ ਗਏ। ਅਮਨ ਅਰੋੜਾ ਕਹਿੰਦੇ ਬਿਲਕੁਲ ਜੀ, ਸਵਾਲ ਬਹੁਤ ਵਾਜਬ ਹੈ, ਅਸੀਂ ਸੋਲਰ ਐਨਰਜੀ ਤੇ ਸਕੂਲਾਂ ਨੂੰ ਕਰ ਰਹੇ ਹਾਂ, ਬਿਆਲੀ ਸੌ ਸਕੂਲਾਂ ਦੇ ਉੱਤੇ ਸੋਲਰ ਪਲਾਂਟ ਲੱਗ ਗਏ ਨੇ, ਜਦੋਂ ਕਿ ਚੌਵੀ ਸੌ ਸਕੂਲਾਂ ਤੇ ਲੱਗ ਜਾਣੇ ਨੇ। ਉੱਨੀ ਹਜ਼ਾਰ ਸਕੂਲਾਂ ਸਮੇਤ ਤਰਵੰਜਾ ਹਜ਼ਾਰ ਇਮਾਰਤਾਂ ਤੇ ਸੋਲਰ ਐਨਰਜੀ ਤੇ ਬਿਜਲੀ ਪਹੁੰਚਣੀ ਸ਼ੁਰੂ ਹੋ ਗਈ ਹੈ। ਇਸ ਤਰ੍ਹਾਂ ਬਿਜਲੀ ਦਾ ਖਰਚਾ ਘਟ ਜਾਏਗਾ ਤੇ ਸਾਰੀ ਪ੍ਰਕਿਰਿਆ ਨਾਰਮਲ ਹੋ ਜਾਏਗੀ, ਇਹ ਜਵਾਬ ਦਿੱਤਾ ਗਿਆ। ਫਿਰ ਆਇਆ ਜੀ ਆਕਸੀਜਨ ਪਲਾਂਟ। ਕਹਿੰਦੇ ਜੀ ਪੰਜਾਬ 'ਚ ਆਕਸੀਜਨ ਪਲਾਂਟ ਚੱਲ ਰਹੇ ਨੇ? ਕਹਿੰਦੇ ਨਹੀਂ ਜੀ, ਬੰਦ ਪਏ ਨੇ, ਇਕਤਾਲੀ ਆਕਸੀਜਨ ਪਲਾਂਟ ਬੰਦ ਨੇ। ਕਰੋਨਾ ਕਾਲ ਦੇ ਦੌਰਾਨ ਕੇਂਦਰ ਸਰਕਾਰ ਦੇ ਸਹਿਯੋਗ ਨਾਲ ਆਕਸੀਜਨ ਪਲਾਂਟ ਲੱਗੇ ਸੀਗੇ। ਉਹਨਾਂ ਦੀ ਕੰਡੀਸ਼ਨ ਬਾਰੇ ਜਦੋਂ ਸਵਾਲ ਆਇਆ ਤਾਂ ਸਿਹਤ ਮੰਤਰੀ ਨੇ ਜਵਾਬ ਦਿੱਤਾ ਕਿ ਜੀ ਪਲਾਂਟ ਹਜੇ ਬੰਦ ਨੇ। ਨਾਲ ਹੀ ਦਮ ਜ਼ਰੂਰ ਭਰਿਆ ਕਿ ਹਾਂ ਜੀ, ਇਕਤਾਲੀ ਪਲਾਂਟ ਨੇ ਜਿਹੜੇ ਉਹ ਤਾਂ ਬੰਦ ਨੇ, ਪਰ ਅਸੀਂ ਟੈਂਡਰ ਲਾ ਰਹੇ ਹਾਂ ਜਲਦੀ ਉਹ ਤੇ ਇਹਨਾਂ ਨੂੰ ਚਾਲੂ ਹੋ ਜਾਣਗੇ ਦੁਬਾਰਾ, ਅਸੀਂ ਨਵੇਂ ਸਿਰੇ ਤੋਂ ਟੈਂਡਰ ਲਾ ਰਹੇ ਹਾਂ।